ਗੁਰਕਿਰਪਾਲ ਤੋਂ ਪਾਲੀ, then ਪਾਲੀ ਤੋਂ ਪਾਲੀ ਗਿੱਦੜਬਾਹਾ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਵਾਈਫ ਨੇ ਨਾਮ ਤੁਹਾਡਾ ਸ਼ਾਇਦ ਇਹ ਸੁਜੈਸਟ ਕਰਿਆ।
ਉਹਨਾਂ ਦਾ, ਸ਼੍ਰੀਮਤੀ ਜੀ ਦਾ ਵੀ ਅੱਜ ਆਪ ਜੀ ਦੇ ਸ਼ੋਅ 'ਚ ਲੱਖ ਸ਼ੁਕਰਾਨਾ ਜੀ।
ਜਾਨੀ ਤੁਹਾਡੇ ਸਟੂਡੈਂਟ ਰਹੇ ਨੇ।
ਹਾਂ, ਮੈਂ ਇੱਥੇ ਸ਼ਿਫਟ ਹੋਇਆ ਮੋਹਾਲੀ ਤੋਂ, ਜੌਨੀ ਪੜ੍ਹਦਾ ਸੀ ਇੱਥੇ ਰਿਆਤ ਕਾਲਜ। ਉਹਨੇ ਅਕਸਰ ਆਉਣਾ ਤੇ ਕੁਛ ਨਾ ਕੁਛ ਲਿਖ ਕੇ ਲਿਆਉਣਾ ਤੇ ਫਿਰ ਉਹ ਜਿਵੇਂ ਇੱਕ ਤਰ੍ਹਾਂ ਦਾ ਚੈੱਕ ਕਰਾਉਣ ਵਾਲਾ ਹੈ ਨਾ।
ਹਾਂਜੀ ਹਾਂਜੀ। ਤੁਹਾਡੇ ਲਿਖੇ ਹੋਏ ਤੁਹਾਡੇ ਫੇਵਰੇਟ ਗੀਤ?
ਜਸਪਿੰਦਰ ਨਰੂਲਾ ਜੀ ਜੱਜਮੈਂਟ ਤੇ ਸੀਗੇ ਜਦੋਂ ਦਿਲਜਾਨ ਨੇ ਇਹ ਗੀਤ ਗਾਇਆ, ਹੋ ਸਕਦਾ ਤੈਨੂੰ ਭੁੱਲ ਜਾਵਾਂ। ਤਾਂ ਗੀਤ ਗਾਉਣ ਤੋਂ ਬਾਅਦ ਜਸਪਿੰਦਰ ਨਰੂਲਾ, ਜਿਹਨੇ ਨਾਲ ਸਚਿਨ ਅਹੂਜਾ ਸਾਹਿਬ ਵੀ ਬੈਠੇ ਸੀਗੇ, ਤਾਂ ਉਹਨਾਂ ਨੇ ਪੁੱਛਿਆ ਕਿ ਦਿਲਜਾਨ ਨੇ ਬਹੁਤ ਸੋਹਣਾ ਗਾਇਆ, ਪਰ ਮੈਨੂੰ ਐਂ ਦੱਸੋ ਇਹ ਗੀਤ ਲਿਖਿਆ ਕਿਹਨੇ ਹੈ?
ਇੱਦਾਂ ਦੇ ਨਾਮ ਚੱਲ ਚੁੱਕੇ ਹੋਏ ਕਿ ਸ਼ਾਇਦ ਘਰਦਿਆਂ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਪੁੱਤ ਦਾ, ਸਾਡੀ ਧੀ ਦਾ ਨਾਮ ਕੀ ਹੈ, ਜੋ ਅੱਜ ਕੱਲ੍ਹ ਦੇ ਆਰਟਿਸਟ ਨੇ।
ਮੈਂ ਜਾ ਰਿਹਾ ਸੀ, ਇਹ ਮੋਹਾਲੀ ਦੀ ਗੱਲ ਹੈ, ਉੱਥੇ ਨਾ ਇੱਕ ਉਹ ਫਲੈਕਸ ਲੱਗਿਆ ਸੀਗਾ ਤੇ ਉੱਥੇ ਮੈਂ ਮਿਊਜ਼ਿਕ ਤੇ ਨਾਮ ਪੜਿਆ, ਬੜਾ ਤੁਹਾਨੂੰ ਸੁਣ ਕੇ ਹਾਸੀ ਆਊਗੀ। ਮਿਊਜ਼ਿਕ ਤੇ ਲਿਖਿਆ ਹੋਇਆ ਸੀ ਨਾਮ ਡਾਕੂ, ਕਿ ਫੁੱਲਾਂ ਨੇ ਮਸ਼ਹੂਰੀ ਦੇ ਲਈ ਕਦੋਂ ਲਵਾਈਆਂ ਖਬਰਾਂ, ਫੁੱਲਾਂ ਨੇ ਮਸ਼ਹੂਰੀ ਦੇ ਲਈ ਕਦੋਂ ਲਵਾਈਆਂ ਖਬਰਾਂ, ਮਹਿਕਣ ਸੰਗ ਹਵਾ ਦੇ ਜਦ ਵੀ ਤੇ ਆਪ ਪੈਂਦੀਆਂ ਕਦਰਾਂ।
ਵਾਹ। ਕਹਿੰਦੇ ਉਮੀਦਾਂ ਦਾ ਦਾਇਰਾ ਕੀ ਘਟਾਇਆ, ਖੁਸ਼ੀਆਂ ਦਾ ਰੁਤਬਾ ਆਪੇ ਵੱਧ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਂ Ripu Jhamb ਤੁਹਾਡਾ ਸਭ ਦਾ ਕਰਦੀ ਹਾਂ ਸਵਾਗਤ ਸਾਡੇ ਪ੍ਰੋਗਰਾਮ ਵਿਰਸੇ ਦੇ ਰੰਗ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਮੁਲਾਕਾਤਾਂ ਦੀ ਲੜੀ ਦੇ ਵਿੱਚ ਅੱਜ ਜੋ ਸ਼ਖਸੀਅਤ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਉਹਨਾਂ ਦੇ ਲਿਖੇ ਹੋਏ ਗੀਤਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਜਿੱਥੇ ਨਾਮ ਮਾਣ ਕਮਾਇਆ ਹੈ, ਉੱਥੇ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਬਹੁਤ ਰਾਜ ਕਰ ਰਹੇ ਹਨ। ਸਾਡੇ ਨਾਲ ਸਾਡੇ ਸਟੂਡੀਓ ਵਿੱਚ ਜੁੜੇ ਨੇ ਜੀ ਗੀਤਕਾਰ ਪਾਲੀ ਗਿੱਦੜਬਾਹਾ। ਸਤਿ ਸ਼੍ਰੀ ਅਕਾਲ ਸਰ, ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸਟੂਡੀਓ 'ਚ।
ਸਤਿ ਸ਼੍ਰੀ ਅਕਾਲ ਜੀ। Thank you ਮਹਾਰਾਜ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਗੀਤਕਾਰ ਪਾਲੀ ਗਿੱਦੜਬਾਹਾ ਤੇ ਵਿਰਸੇ ਦੇ ਰੰਗ ਪ੍ਰੋਗਰਾਮ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੀ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।
ਸਰ, ਬੜੀ ਛੋਟੀ ਉਮਰ ਦੇ ਵਿੱਚ ਸ਼ੁਰੂਆਤ, 10+2 ਦੇ ਵਿੱਚ ਤਾਂ ਅੰਮ੍ਰਿਤ ਕੁੰਡ ਦੇ ਵਿੱਚ ਜਿਹੜੀ ਕਾਲਜ ਦੀ ਮੈਗਜ਼ੀਨ ਸੀਗੀ, ਰਚਨਾ ਛਪ ਗਈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤਾਂ ਕਦੀ ਉਸ ਟਾਈਮ ਤੇ ਇਹ ਚੀਜ਼ ਸੋਚੀ ਸੀ ਕਿ ਜਿਹੜੀ ਉਹ ਅੰਮ੍ਰਿਤ ਕੁੰਡ ਤੋਂ ਸ਼ੁਰੂਆਤ ਕਰ ਰਹੇ ਹਾਂ, ਉਹ ਲਿਖਤ ਮਹਾਕੁੰਡ 'ਚ ਬਦਲ ਜਾਊਗੀ, ਪ੍ਰੋਫੈਸ਼ਨਲ ਤੁਸੀਂ ਮਤਲਬ ਇੱਕ ਉੱਭਰਦੀ ਸ਼ਖਸੀਅਤ ਬਣ ਜਾਓਗੇ?
ਨਹੀਂ, ਇਸ ਤਰ੍ਹਾਂ ਦਾ ਕਦੇ ਸੋਚਿਆ ਨਹੀਂ ਸੀਗਾ, ਪਰ ਜਿਵੇਂ ਇਸ ਤਰ੍ਹਾਂ ਦੇ ਬਣਦੇ ਗਏ, ਸਬੱਬ ਬਣਦੇ ਗਏ ਤੇ ਉਹ ਆਪਣੇ ਆਪ 'ਚ ਸਹਿ ਸੁਭਾਅ ਹੀ ਸ਼ੁਰੂਆਤ ਹੋ ਗਈ। ਕੋਈ ਇਸ ਤਰ੍ਹਾਂ ਦੀ ਕੋਈ ਵੈਲ ਪਲੈਨਡ ਨਹੀਂ ਸੀਗਾ ਵੀ ਕੋਈ।
ਵੈਲ ਪਲੈਨਡ ਨਹੀਂ ਸੀਗਾ।
ਹਾਂਜੀ ਹਾਂਜੀ ਹਾਂਜੀ। ਤੇ
ਪੇਸ਼ੇ ਤੋਂ ਤੁਸੀਂ ਇੱਕ ਅਧਿਆਪਕ ਹੋ
ਹਾਂਜੀ, ਬਿਲਕੁਲ ਜੀ, ਮੈਂ ਪੰਜਾਬ ਸਰਕਾਰ ਦਾ ਸਿੱਖਿਆ ਵਿਭਾਗ ਹੈ ਜੋ, ਉਹਦੇ 'ਚ ਇੱਕ ਬਤੌਰ ਹੈਡ ਟੀਚਰ ਇੱਥੇ ਘਟੌਰ ਸਰਕਾਰੀ ਪ੍ਰਾਇਮਰੀ ਸਕੂਲ ਘਟੌਰ, ਉੱਥੇ ਮੈਂ ਹੈਡ ਟੀਚਰ ਦੀ ਸੇਵਾ ਨਿਭਾ ਰਿਹਾ ਜੀ।
ਜੀ। ਸਕੂਲ ਦੇ ਵਿੱਚ ਬੱਚਿਆਂ ਨੂੰ ਸੇਧ ਦੇਣ ਦਾ ਕੰਮ ਔਰ ਆਪਣੀ ਲਿਖਤ ਦੇ ਰਾਹੀਂ ਦੁਨੀਆ ਨੂੰ ਜਾਂ ਸੁਸਾਇਟੀ ਨੂੰ ਸੇਧ ਦੇਣ ਦਾ ਕੰਮ ਕਿੱਦਾਂ ਦਾ ਚੱਲ ਰਿਹਾ ਹੈ?
ਬਿਲਕੁਲ ਜੀ, ਉਹ ਵੀ ਸਹਿ ਸੁਭਾਅ ਹੀ ਚੱਲ ਰਿਹਾ, ਕਿਉਂਕਿ ਦੇਖੋ ਉਹ ਸਾਡੀ ਕਰਮ ਭੂਮੀ ਹੈ।
ਜੀ
ਅਧਿਆਪਨ ਮੇਰਾ ਜੋ ਕਿੱਤਾ ਹੈ ਉਹ 'ਤੇ ਮੈਂ ਮੇਰੀ ਜਿਵੇਂ ਕਿਸ ਤਰ੍ਹਾਂ ਉੱਥੇ ਮੇਰਾ ਕਰਮ ਹੈ ਜੋ ਉਹ ਉਸੇ ਰੂਪ 'ਚ ਹੀ ਹੈ ਇੱਕ ਅਧਿਆਪਕ ਦੇ ਤੌਰ 'ਤੇ। ਪਰ ਇਸ ਦੇ ਨਾਲ ਨਾਲ ਜਿਵੇਂ ਕਹਿੰਦੇ ਹੁੰਦੇ ਹੈਗੇ, ਪਾਣੀ ਨੂੰ ਆਪਣਾ ਹੁਨਰ ਪਤਾ ਹੁੰਦਾ, ਉਹਨੇ ਕਿਸ ਕਿਸ ਤਰ੍ਹਾਂ ਉਹਨੇ ਵਹਿਣਾ ਹੈਗਾ।
ਜੀ ਬਿਲਕੁਲ
ਤੋ ਇਸੇ ਨਾਲੋਂ ਨਾਲ ਹੀ ਬੱਚਿਆਂ ਨਾਲ ਵੀ ਕਦੇ ਕਦੇ ਇਸ ਤਰ੍ਹਾਂ ਕਈ ਵਾਰੀ, ਕਿਉਂਕਿ ਸਾਡੇ ਸਬਜੈਕਟ ਇਹੋ ਜਿਹੇ ਹੈਗੇ, ਉਹਨਾਂ ਨੂੰ ਮਜ਼ੇਦਾਰ ਬਣਾਉਣ ਲਈ ਕਦੇ ਕਵਿਤਾ ਦਾ ਰੂਪ ਦੇ ਦੇਣਾ, ਕਦੇ ਗੀਤ ਦਾ ਰੂਪ ਦੇ ਦੇਣਾ ਔਰ ਕਦੇ ਕੁਝ ਲੋਕ ਬੋਲੀਆਂ ਦਾ ਰੂਪ ਦੇ ਦੇਣਾ।
ਜੀ,
ਉਹ ਵੀ ਨਾਲ ਨਾਲ ਉਹ ਜਿਹੜੀ ਇਹ ਗੀਤਕਾਰੀ ਦੀ ਵਿਧਾ ਹੈ ਉਹ ਆਪਣੇ ਆਪ ਹੀ ਉੱਧਰ ਚੱਲਦੀ ਰਹਿੰਦੀ, ਤੇ ਇਸ ਦੇ ਨਾਲ ਨਾਲ ਕਦੇ ਕੋਈ ਪ੍ਰੋਫੈਸ਼ਨਲੀ ਵੀ ਚੀਜ਼ਾਂ ਬਣ ਜਾਂਦੀਆਂ ਹੈਗੀਆਂ। ਤੋ ਬੜਾ ਮਜ਼ੇਦਾਰ ਸਫ਼ਰ ਹੈ ਜੀ।
ਬਹੁਤ ਖੂਬਸੂਰਤ, ਇੱਦਾਂ ਹੀ ਮਜ਼ੇਦਾਰ ਸਫ਼ਰ ਬਣਿਆ ਰਹੇ।
ਹਾਂਜੀ ਹਾਂਜੀ
ਸਰ, ਜਿੱਦਾਂ ਆਪਾਂ ਨੂੰ ਪਤਾ ਹੈ ਕਿ ਤੁਸੀਂ ਸ਼ੁਰੂਆਤ ਬਹੁਤ ਛੋਟੀ ਉਮਰ ਤੋਂ ਕੀਤੀ, ਤਾਂ ਟੈਕਨੀਕਲਿਟੀ ਸੀ ਜਿਹੜੀ ਤੁਹਾਨੂੰ ਤੁਹਾਡੇ ਪਰਿਵਾਰ ਚੋਂ ਹੀ ਮਿਲ ਗਈ। ਤੁਹਾਡੇ ਫਾਦਰ ਸਾਹਿਬ ਨੇ ਤੁਹਾਨੂੰ ਸੁਜੈਸਟ ਕਰਨਾ ਕਿ ਅਗਰ ਤੁਸੀਂ ਕੁਝ ਲਿਖਿਆ ਤੁਹਾਨੂੰ ਕਿੱਦਾਂ ਕੀ ਮਤਲਬ ਕਾਫੀਆ ਬਣਨਾ ਚਾਹੀਦਾ ਜਾਂ ਜੋ ਵੀ, ਤਾਂ ਉਹ ਜਿਹੜਾ ਫਾਦਰ ਸਾਹਿਬ ਤੋਂ ਮਾਹੌਲ ਮਿਲਿਆ ਸੀ, ਇੱਕ ਫਰੈਂਡਲੀ ਮਾਹੌਲ ਹੋਊਗਾ ਕਿ ਪ੍ਰੋਪਰ ਉਸਤਾਦ ਜੀ ਵਾਲਾ ਮਾਹੌਲ ਸੀ?
ਹਾਂਜੀ ਹਾਂਜੀ ਬਿਲਕੁਲ। ਹਾਂਜੀ। ਨਹੀਂ, ਅਸੀਂ ਆਮ ਤੌਰ 'ਤੇ ਦੇਖਦੇ ਹਾਂਗੇ ਨਾ ਕਿ ਕੁਛ ਕਿੱਤੇ ਜਾਂ ਪੇਸ਼ੇ ਇਸ ਤਰ੍ਹਾਂ ਦੇ ਹੁੰਦੇ ਜਾਂ ਕਲਾਵਾਂ ਹੈ ਨਾ, ਸਕਿੱਲਸ, ਉਹ ਇਨਹੈਰੀਡਿਟੀ ਤੁਹਾਡੇ ਬੱਚਿਆਂ ਦੇ ਵਿੱਚ ਆ ਜਾਂਦੇ ਆ।
ਜੀ ਬਿਲਕੁਲ ਜੀ,
ਕਈ ਵਾਰੀ ਅਸੀਂ ਕਹਿੰਦੇ ਹਾਂ ਨਾ ਕਿ ਇਸ ਬੱਚੇ ਦੀ ਆਵਾਜ਼ ਆਪਣੇ ਡੈਡੀ ਨਾਲ ਮਿਲਦੀ ਹੈ ਜਾਂ ਆਪਣੇ ਦਾਦਾ ਜੀ ਨਾਲ ਮਿਲਦੀ ਹੈ ਜਾਂ ਆਪਣੀ ਮੰਮੀ ਨਾਲ ਮਿਲਦੀ ਹੈ, ਤਾਂ ਉਹ ਇਨਹੈਰੀਡਿਟੀ ਅੱਗੇ ਅੱਗੇ ਤੁਰਿਆ ਆਉਂਦਾ।
ਹਾਂਜੀ ਜੀ,
ਇਸੇ ਤਰ੍ਹਾਂ ਸਾਡੇ ਵੀ ਪਰਿਵਾਰ 'ਚ ਦਾਦਾ ਜੀ ਹੋਰਾਂ ਦੇ ਸ਼ੌਂਕ
ਹਾਂਜੀ
ਇਸ ਕੋਮਲ ਕਲਾਵਾਂ ਨਾਲ ਕਹਿ ਦਈਏ ਹੈ ਨਾ, ਕਵੀਸ਼ਰੀ ਕਹਿ ਲਓ ਜਾਂ ਛੰਦ ਕਹਿ ਲਓ, ਤਾਂ ਪਾਪਾ ਜੀ ਹੋਰਾਂ ਦਾ ਵੀ ਇਸ ਰੂਪ 'ਚ ਗੀਤ ਕਵਿਤਾ ਲਿਖਣਾ ਸ਼ੁਰੂ ਹੋਇਆ, ਤਾਂ ਉਹੀ ਇੱਕ ਜਿਹੜਾ ਜਿਵੇਂ ਕਹਿੰਦੇ ਹੁੰਦੇ ਆ ਫਲੋ ਸਾਡੇ ਤੱਕ ਵੀ ਪਹੁੰਚਿਆ।
ਹਾਂਜੀ, ਫਲੋ ਚੱਲ।
ਤੇ ਇਹਦੇ 'ਚ ਕੁਛ ਜ਼ਿਆਦਾ ਰਸਮੀ ਕਰਨ ਦਾ ਨਹੀਂ ਬੜਾ ਜਿਵੇਂ ਕਹਿੰਦੇ ਉੱਦਮ ਨਹੀਂ ਕਰਨਾ ਪਿਆ, ਤੇ ਉਹ ਆਪਣੇ ਆਪ ਹੀ ਇਸੇ ਰੂਪ 'ਚ ਚੱਲਦਾ ਰਿਹਾ। ਤੇ
ਸਰ, ਬਹੁਤ ਵਾਰ ਹੁੰਦਾ ਹੈ ਕਿ ਲਿਖਤ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਔਖਾ ਕੰਮ ਨਹੀਂ, ਲੇਕਿਨ ਬਖੂਬੀ ਲਿਖਣਾ, ਭਾਵ ਸਮਝ ਕੇ ਸ਼ਬਦਾਵਲੀ ਨੂੰ ਸੋਚ ਕੇ ਲਿਖਣਾ, ਕਿਸ ਲੈਅ 'ਚ ਕਿਸ ਭਾਵ 'ਚ ਲਿਖਣੀ ਚਾਹੀਦੀ ਹੈ, ਇਹ ਜਿਹੜੀ ਜੋ ਚੀਜ਼ ਮੈਂ ਲਿਖੀ ਹੈ ਉਹ ਲੋਕਾਂ ਤੱਕ ਵੀ ਉਸੇ ਭਾਵ ਦੇ ਵਿੱਚ ਪਹੁੰਚੇ, ਮੈਨੂੰ ਲੱਗਦਾ ਕਿ ਇਹ ਸ਼ਾਇਦ ਬਹੁਤ ਔਖਾ ਕੰਮ ਹੈ। ਤਾਂ ਪਾਰਟਿਕੂਲਰ ਕੁਛ ਟਾਈਮ ਹੁੰਦਾ ਹੈ ਤੁਹਾਡੀ ਲਿਖਤ ਦਾ, ਜਾਂ ਜਿਹੜਾ ਇਹ ਤੁਹਾਡਾ ਖਿਆਲ ਹੈ ਕਿਸੇ ਵੀ ਸਮੇਂ ਉਹ ਬਹਾਵ ਦੇ ਨਾਲ ਆਉਂਦਾ ਤਾਂ ਤੁਸੀਂ ਉਸ ਚੀਜ਼ ਨੂੰ ਕਾਗਜ਼ 'ਤੇ ਉਤਾਰ ਲੈਂਦੇ ਹੋ?
ਦੇਖੋ ਜੀ, ਖਿਆਲ ਜਿਹੜਾ ਹੈਗਾ ਨਾ, ਕਈ ਵਾਰੀ ਸਿਚੁਏਸ਼ਨ ਦਾ ਮੁਹਤਾਜ ਨਹੀਂ ਹੁੰਦਾ, ਕਈ ਵਾਰੀ ਹੁੰਦਾ, ਪਰ ਮੋਸਟਲੀ ਕਿਉਂਕਿ ਜੋ ਤੁਹਾਡੇ ਅੰਦਰ ਸੰਸਕਾਰ ਹੈ, ਜੋ ਤੁਹਾਡਾ DNA ਹੈ, ਪਤਾ ਨਹੀਂ ਕਦੋਂ ਕਦੋਂ ਦਾਦੇ ਪੜਦਾਦਿਆਂ ਤੋਂ ਤੁਹਾਡੇ ਵਿਚਾਰ ਉਹ ਪ੍ਰਵਾਹਿਤ ਹੋ ਰਹੇ ਹੈ, ਤਾਂ ਉਹ ਕਦੋਂ ਨਹੀਂ ਉਹ ਜਿਹੜਾ ਭਾਵ ਹੈ ਉਹ ਕਿਸ ਰੂਪ 'ਚ, ਸ਼ਬਦਾਂ ਦੇ ਰੂਪ 'ਚ ਕਿਤੇ ਪ੍ਰਗਟ ਹੋ ਜਾਣਾ ਹੈ।
ਬਿਲਕੁਲ ਜੀ ਜੀ ਹਾਂਜੀ ਜੀ
ਤਾਂ ਕਿਉਂਕਿ ਇੱਕ ਖੂਬਸੂਰਤ ਖਿਆਲ ਇੱਕ ਝੌਂਪੜੀ 'ਚ ਵੀ ਆ ਸਕਦਾ ਔਰ ਹੋ ਸਕਦਾ ਕੋਈ ਲਿਖਣ ਵਾਲਾ ਕੋਈ ਮਹਿਲ ਦੇ ਵਿੱਚ ਬੈਠਾ ਹੋਵੇ ਤਾਂ ਉਹ ਉੱਥੇ ਵੀ ਕੋਈ ਹਲਕਾ ਖਿਆਲ ਆ ਸਕਦਾ ਹੈ।
ਜੀ ਬਿਲਕੁਲ
ਤਾਂ ਇਹ ਕਿਸੇ ਖਿਆਲ ਆ ਜਿਹੜਾ ਕਿਸੇ ਸਮੇਂ ਦਾ, ਕਿਸੇ ਸਥਿਤੀ ਦਾ ਜਾਂ ਕਿਸੇ ਖਾਸ ਮਾਹੌਲ ਦਾ ਮੁਹਤਾਜ ਨਹੀਂ ਹੁੰਦਾ।
ਬਿਲਕੁਲ ਜੀ, ਮਾਹੌਲ ਦਾ
ਤਾਂ ਕਲਾਕ੍ਰਿਤੀਆਂ, ਬਹੁਤ ਸਾਰੀਆਂ ਕਲਾਕ੍ਰਿਤੀਆਂ ਬੜੀ ਜਿਵੇਂ ਕਹਿੰਦੇ ਹੁੰਦੇ ਆ ਲੋ ਲੈਵਲ ਦੇ ਹਾਲਾਤਾਂ ਚੋਂ ਨਿਕਲੀਆਂ।
ਜੀ ਬਿਲਕੁਲ ਉਹ ਤੇ ਹੈ
ਤੋ ਇਸ ਤਰ੍ਹਾਂ ਖਿਆਲ ਮੁਹਤਾਜ ਨਹੀਂ ਹੁੰਦਾ, ਪਰ ਹਾਂ ਇਹ ਹੋ ਸਕਦਾ ਕਿ ਤੁਹਾਨੂੰ ਉਸ ਤਰ੍ਹਾਂ ਦਾ ਮਾਹੌਲ ਵਧੀਆ ਖੂਬਸੂਰਤ ਮਿਲੇ, ਤੁਹਾਡਾ ਜਿੱਥੇ ਮਨ ਬਹੁਤ ਖੁਸ਼ ਰਵੇ, ਹੈ ਨਾ, ਜਿੱਥੇ ਤੰਦਰੁਸਤ ਮਾਹੌਲ ਮਿਲੇ, ਤਾਂ ਉੱਥੇ ਹੋ ਸਕਦਾ ਬਹੁਤ ਤੁਹਾਨੂੰ ਸਪੋਰਟਿਵ ਐਟਮੋਸਫੇਅਰ ਹਾਂ ਮਿਲ ਸਕਦਾ ਹੈਗਾ।
ਜੀ। ਐਟਮੋਸਫੇਅਰ, ਹਾਂਜੀ,
ਤੇ ਬਾਕੀ ਇਹ ਤੇ ਮਹਾਰਾਜ ਕੁਦਰਤ ਦੀ ਦੇਣ ਹੈ ਨਾ, ਮਹਾਰਾਜ ਜੀ ਨੇ ਤੁਹਾਨੂੰ ਖਿਆਲ ਦਿੱਤਾ ਹੈ ਤਾਂ ਫਿਰ ਉਸ ਤੋਂ ਬਾਅਦ ਉਹਦੇ ਨਾਲ ਇੱਕ ਟੈਕਨੀਕ ਵੀ ਦਿੱਤੀ।
ਉਹਨੂੰ ਟੈਕਨੀਕ, ਹਾਂਜੀ
ਹਾਂ, ਇਹ ਉੱਥੇ ਆ ਜਾਂਦੀ ਫਿਰ ਉਸਤਾਦ ਦੀ ਗੱਲ। ਹੋ ਸਕਦਾ ਤੁਹਾਡੇ ਕੋਲ ਖਿਆਲ ਹੋਵੇ ਪਰ ਤੁਹਾਡੀ ਸਮੱਸਿਆ ਇਹ ਹੋਵੇ ਕਿ ਤੁਹਾਨੂੰ ਉਹ ਖਿਆਲ ਨੂੰ ਐਕਸਪ੍ਰੈਸ ਜਾਂ ਉਹਨੂੰ ਕਾਗਜ਼ ਤੇ ਕਿਵੇਂ ਉਤਾਰਨਾ ਜਾਂ ਉਹਨੂੰ ਮੰਚ ਤੇ ਕਿਵੇਂ ਲੈ ਕੇ ਜਾਣਾ, ਇਹ ਇੱਕ ਉਸਤਾਦ ਹੀ ਦੱਸ ਸਕਦਾ ਹੈ।
ਹਾਂਜੀ, ਐਕਸਪ੍ਰੈਸ ਜੀ
ਤਾਂ ਮੈਨੂੰ ਖੁਸ਼ਕਿਸਮਤੀ ਹੈ, ਮੈਂ ਤੁਹਾਨੂੰ ਪਤਾ ਹੀ ਹੈ, ਤੁਸੀਂ ਕਹਿ ਕੇ ਹਟੇ ਹੋ, ਪਾਪਾ ਜੀ ਹੋਰੀ ਸਾਡੇ ਬਹੁਤ ਹੀ ਸਤਿਕਾਰਯੋਗ ਬਿੱਕਰ ਸਿੰਘ ਜੀ ਮਾਣਕ, ਹਾਂ, ਉਹਨਾਂ ਨੇ ਘਰੇ ਜੋ ਕੁਛ ਕਦੇ ਦਿਖਾਉਂਦੇ ਸੀਗੇ ਵੀ ਇਹ ਠੀਕ ਹੈ, ਇਹਦੇ 'ਚ ਕੁਛ 19 21, ਤਾਂ ਉਹ ਗਾਈਡ ਕਰਦੇ ਰਹਿੰਦੇ ਸੀ।
ਬਿਲਕੁਲ ਹਾਂਜੀ, ਬਿੱਕਰ ਸਿੰਘ ਜੀ। ਸਰ, ਹੁਣ ਵੀ ਅਗਰ ਤੁਸੀਂ ਕੋਈ ਰਚਨਾ ਕਰਦੇ ਹੋ, ਕੋਈ ਕਵਿਤਾ, ਕੋਈ ਗੀਤ ਲਿਖਦੇ ਹੋ, ਤਾਂ ਉਹਨੂੰ ਚੈੱਕ ਕਰਵਾਉਂਦੇ ਹੋ ਫਾਦਰ ਸਾਹਿਬ ਨੂੰ?
ਹਾਂਜੀ।
ਮਤਲਬ ਉਹ ਚੀਜ਼ ਕੌਣ ਹੈ ਪਹਿਲਾ ਪਰਸਨ ਜਿਹਨੂੰ ਤੁਸੀਂ ਦਿਖਾਉਂਦੇ ਹੋ ਕਿ ਇਹਦੇ ਵਿੱਚ ਕੀ ਜੋ ਮੈਂ ਐਕਸਪ੍ਰੈਸ ਕਰਨਾ ਚਾਹ ਰਿਹਾ ਜਾਂ ਇਹਦੇ 'ਚ ਸਭ ਕੁਝ ਸਹੀ ਹੈ, ਅੱਛਾ ਲੱਗ ਰਿਹਾ ਹੈ?
ਕਈ ਵਾਰੀ ਹੁੰਦਾ ਹੈ ਕਿ ਮੈਨੂੰ ਲੱਗਦਾ ਕਿ ਹਾਂ ਠੀਕ ਹੈ ਜੀ, ਉਹ ਕੰਪਲੀਟ ਹੈ, ਇਹ ਸੰਪੂਰਨ ਹੈ ਰਚਨਾ, ਪਰ ਉਸ ਦੇ ਬਾਵਜੂਦ ਵੀ ਇੱਕ ਅਦਬ ਹੁੰਦਾ ਹੈ ਨਾ, ਕਿਉਂਕਿ ਸਾਡੇ ਅਧਿਆਪਨ ਦਾ ਇੱਕ ਸਲੋਗਨ ਹੈ ਕਿ ਮਨੁੱਖ ਕੁੱਖ ਤੋਂ ਲੈ ਕੇ ਕਬਰ ਤੱਕ ਸਿੱਖਦਾ ਰਹਿੰਦਾ, ਪਰ ਉਸ ਦੇ ਬਾਵਜੂਦ ਕਈ ਵਾਰੀ ਕੁਛ ਸ਼ਬਦ ਫਿਰ ਉਹ 'ਚ ਐਡ ਕਰ ਦਿੰਦੇ ਵੀ ਇਸ ਸ਼ਬਦ ਦੀ ਜਗ੍ਹਾ ਆਹ ਵਧੀਆ ਹੋਵੇ ਨਾ ਤਾਂ ਹੋਰ ਸੋਹਣਾ ਲੱਗੇਗਾ।
ਹਾਂਜੀ ਜੀ, ਸਿੱਖਦਾ ਸਿੱਖਦਾ, ਹਾਂਜੀ
ਤੇ ਅਸੀਂ ਉਹਦੇ ਨਾਲ ਕਿਸੇ ਨੂੰ, ਉਸਤਾਦ ਨੂੰ ਜਾਂ ਕਿਸੇ ਸੀਨੀਅਰ ਨੂੰ ਦਿਖਾਉਣ ਨਾਲ ਛੋਟੇ ਨਹੀਂ ਹੋ ਜਾਂਦੇ।
ਜੀ ਜੀ ਬਿਲਕੁਲ,
ਹਾਂ, ਤਾਂ ਸਾਡਾ ਸਿੱਖਣ ਵਾਲਾ ਉਹ ਮਾਦਾ ਵੀ ਬਣਿਆ ਰਹਿੰਦਾ ਔਰ ਕਿਤੇ ਨਾ ਕਿਤੇ ਉਹ 'ਚ ਹੋਰ ਖੂਬਸੂਰਤੀ ਵੀ ਆ ਜਾਂਦੀ ਹੈ ਔਰ ਡਿਸਕਸ਼ਨ ਵੀ ਹੋ ਜਾਂਦੀ ਹੈ ਉਸ ਰਚਨਾ ਤੇ।
ਖੂਬਸੂਰਤੀ ਆ ਜਾਂਦੀ ਜੀ
ਤੋ ਬਸ ਇਸੇ ਭਾਵ ਨਾਲ ਹੀ ਉਹ ਇੱਕ ਚੈੱਕ ਵੀ ਹੋ ਜਾਂਦੀ ਹੈ ਤੇ ਫਿਰ ਉਹੀ ਗੱਲ ਹੈ ਜੀ, ਉਸਤਾਦ ਤੇ ਉਸਤਾਦ ਹੀ ਹੁੰਦੇ ਨੇ, ਹੈ ਨਾ।
ਜੀ ਜੀ ਬਿਲਕੁਲ।
ਤੇ ਬਾਕੀ ਬਾਦਸਤੂਰ ਬਾਅਦ ਇਹ ਸਿਲਸਿਲਾ ਜਾਰੀ ਹੈ ਜੀ।
ਸਰ, ਤੁਹਾਡੇ ਲਿਖੇ ਹੋਏ ਗੀਤਾਂ ਦੇ ਵਿੱਚ ਤੁਹਾਡੇ ਮੋਸਟ ਫੇਵਰੇਟ ਗਾਇਕ?
ਦੇਖੋ ਜੀ, ਕਾਫੀ ਹੁਣ ਤੱਕ ਜਿਹੜਾ ਸਫ਼ਰ ਰਿਹਾ ਹੈਗਾ, ਅਸ਼ੋਕ ਮਸਤੀ ਸਾਹਿਬ ਤੋਂ ਸ਼ੁਰੂ ਹੋ ਕੇ ਸ਼ੰਕਰ ਸਾਹਨੀ, ਰਾਣੀ ਰਣਦੀਪ, ਰੋਸ਼ਨ ਪ੍ਰਿੰਸ, ਮਾਸ਼ਾ ਅਲੀ, ਸਾਰਿਆਂ ਨਾਲ, ਸਲੀਮ, ਕੁਲਵਿੰਦਰ ਬਿੱਲਾ, ਹਾਂ, ਹਾਰਡੀ ਸੰਧੂ, ਸਾਰਿਆਂ ਨਾਲ, ਨਿਸ਼ਾਨ ਭੁੱਲਰ।
ਜੀ, ਹਾਰਡੀ ਸੰਧੂ ਉਹਨਾਂ ਨਾਲ, ਹਾਂਜੀ, ਔਰ ਜਾਨੀ ਤੁਹਾਡੇ ਸਟੂਡੈਂਟ ਰਹੇ ਨੇ।
ਹਾਂ, ਹਾਂਜੀ, ਉਹ ਇਸ ਤਰ੍ਹਾਂ ਸੀਗਾ, ਜਦੋਂ ਮੈਂ ਇੱਥੇ ਸ਼ਿਫਟ ਹੋਇਆ ਮੋਹਾਲੀ ਤੋਂ, ਜੌਨੀ ਪੜ੍ਹਦਾ ਸੀ ਇੱਥੇ ਰਿਆਤ ਕਾਲਜ, ਉਹਨੇ ਅਕਸਰ ਆਉਣਾ ਤੇ ਕੁਛ ਨਾ ਕੁਛ ਲਿਖ ਕੇ ਲਿਆਉਣਾ ਤੇ ਫਿਰ ਉਹ ਫਿਰ ਜਿਵੇਂ ਇੱਕ ਤਰ੍ਹਾਂ ਦਾ ਚੈੱਕ ਕਰਾਉਣ ਵਾਲਾ ਹੈ ਨਾ।
ਮਤਲਬ ਹਾਂਜੀ ਹਾਂਜੀ
ਹਾਂ, ਤੇ ਉਹ ਫਿਰ ਉਸ ਤੋਂ ਬਾਅਦ ਸਟੂਡੀਓ ਜਾਣਾ, ਜਿਵੇਂ ਹਨੀ ਸਿੰਘ ਨਾਲ 2-3 ਸਾਲ ਅਸੀਂ ਐਲਬਮ, ਚਸਕੇ ਵਾਲੀ ਐਲਬਮ ਤੇ ਉਹ ਨਿਸ਼ਾਨ ਭੁੱਲਰ ਵਾਲੀ, ਭਗਤ ਸਿੰਘ ਵਾਲੀ, ਉਹ 2 ਸਾਲ ਇਕੱਠੇ ਰਹੇ।
ਜੀ,
ਫਿਰ ਉਹ ਸਟੂਡੀਓ ਵਗੈਰਾ ਜਾਣਾ ਤੇ ਉਹ ਵੀ ਨਾਲੋਂ ਨਾਲ ਹੀ ਚੱਲਦਾ ਰਹਿੰਦਾ ਸੀਗਾ ਤੇ ਇਸੇ ਬਸ ਨਾਲੋਂ ਨਾਲ ਸਿੱਖਦੇ ਰਹੇ ਹਨ। ਅਮਰਿੰਦਰ ਗਿੱਲ ਹੋਰਾਂ ਨੇ ਵੀ ਇੱਕ ਗੀਤ ਗਾਇਆ ਸੀ ਆਪਣਾ ਤੇਰੇ ਬਿਨਾਂ। ਉਹ ਸਾਰੇ ਕਿਤੇ ਜਿੱਥੇ ਵੀ ਜਾਣਾ ਤੇ ਉੱਥੇ ਹੀ ਨਾਲ ਉਹਨਾਂ ਨੇ, ਤੇ ਚਲਦੇ ਚਲਦੇ ਫਿਰ ਤੁਹਾਨੂੰ ਪਤਾ ਹੈ ਨਾ ਵੀ ਬੱਚੇ ਸਿੱਖਦੇ ਹੀ ਹੈ, ਤੇ ਉਹਨਾਂ ਨੇ
ਤੁਹਾਡੇ ਲਿਖੇ ਹੋਏ ਤੁਹਾਡੇ ਫੇਵਰੇਟ ਗੀਤ?
ਸਾਰੇ ਵਧੀਆ ਨੇ, ਪਰ ਜਿਹੜਾ ਮੈਨੂੰ ਅੱਜ ਵੀ ਜਿਵੇਂ ਕਹਿੰਦੇ ਸਭ ਤੋਂ ਖੂਬਸੂਰਤ ਗੀਤ ਲੱਗਦਾ ਉਹ ਭੁੱਲ ਜਾਵਾਂ, ਜੇ ਚੰਨ ਚੋਂ ਚਾਨਣੀ ਮੁੱਕ ਜਾਵੇ, ਸਾਗਰ ਚੋਂ ਪਾਣੀ ਸੁੱਕ ਜਾਵੇ, ਤਾਂ ਹੋ ਸਕਦਾ ਤੈਨੂੰ ਭੁੱਲ ਜਾਵਾਂ।
ਰੋਸ਼ਨ ਪ੍ਰਿੰਸ ਉਹਨਾਂ ਦਾ
ਇੱਕ ਵਾਰ ਕੋਈ ਸ਼ੋਅ ਚੱਲ ਰਿਹਾ ਸੀਗਾ, ਐਂਕਰ ਸੀਗੇ ਦਿਵਿਆ ਦੱਤਾ ਜੀ, ਤੇ ਦਿਲ ਜਾਨ ਗੀਤ ਗਾ ਰਿਹਾ ਸੀ ਸਟੇਜ ਤੇ ਉਸ ਕੰਪੀਟੀਸ਼ਨ ਦੇ ਵਿੱਚ, ਤੇ ਮੈਨੂੰ ਵਧੀਆ ਭਾਵ ਲੱਗਦੇ ਹੈ, ਉਹ ਪਲ ਵਧੀਆ ਲੱਗਦੇ।
ਜੀ,
ਤੇ ਜਸਪਿੰਦਰ ਨਰੂਲਾ ਜੀ ਜੱਜਮੈਂਟ ਤੇ ਸੀਗੇ। ਜਦੋਂ ਦਿਲ ਜਾਨ ਨੇ ਇਹ ਗੀਤ ਗਾਇਆ ਹੋ ਸਕਦਾ ਤੈਨੂੰ ਭੁੱਲ ਜਾਵਾਂ, ਤਾਂ ਗੀਤ ਗਾਉਣ ਤੋਂ ਬਾਅਦ ਜਸਪਿੰਦਰ ਨਰੂਲਾ, ਜਿਹਨੇ ਨਾਲ ਸਚਿਨ ਅਹੂਜਾ ਸਾਹਿਬ ਵੀ ਬੈਠੇ ਸੀਗੇ, ਤਾਂ ਉਹਨਾਂ ਨੇ ਪੁੱਛਿਆ ਕਿ ਦਿਲਜਾਨ ਨੇ ਬਹੁਤ ਸੋਹਣਾ ਗਾਇਆ, ਪਰ ਮੈਨੂੰ ਐਂ ਦੱਸੋ ਇਹ ਗੀਤ ਲਿਖਿਆ ਕਿਹਨੇ ਹੈ?
ਵਾਹ,
ਫਿਰ ਸਚਿਨ ਨੇ ਉਸੇ ਚੱਲਦੇ ਸ਼ੋਅ 'ਚ ਇੰਟਰੋਡਿਊਸ ਕਰਾਇਆ ਸੀ। ਤਾਂ ਇਸ ਤਰ੍ਹਾਂ ਦੇ ਖੂਬਸੂਰਤ ਮੂਮੈਂਟਸ ਜਿਸ ਗਾਣੇ ਦੇ ਨਾਲ ਜੁੜੇ ਹੋਣ ਤਾਂ ਆਪਣੇ ਆਪ 'ਚ ਹੀ ਖੂਬਸੂਰਤ ਲੱਗਦਾ।
ਮੋਮੈਂਟ
ਤੇ ਇਹ ਗਾਣਾ ਮੇਰੇ ਦਿਲ ਦੇ, ਬਾਕੀ ਗੀਤ ਸਾਰੇ ਨੇੜੇ ਹੁੰਦੇ ਆ ਜਿਹੜੇ ਤੁਸੀਂ ਭਾਵਾਂ ਨਾਲ ਹਨਾ, ਮੋਹ ਨਾਲ, ਪਿਆਰ ਨਾਲ ਸਿਰਜੇ ਹੁੰਦੇ ਆ, ਤੇ ਗਾਣੇ ਸਾਰੇ ਪਿਆਰੇ ਨੇ, ਪਰ ਇਹ ਗੀਤ ਦੇ ਨਾਲ ਕੁਝ ਖਾਸ ਯਾਦਾਂ ਜੁੜੀਆਂ ਹੋਈਆਂ।
ਬਹੁਤ ਖੂਬ ਸਰ। ਸਰ, ਜਦੋਂ ਇੱਕ ਗੀਤਕਾਰ ਨੂੰ ਉਹਦੀ ਬਣਦੀ ਇੱਜ਼ਤ ਨਹੀਂ ਮਿਲਦੀ, ਮਤਲਬ ਰੀਸੈਂਟ ਆਪਾਂ ਫਿਰ ਮੈਂ ਉਹੀ ਗੱਲ ਤੇ ਆ ਰਹੀ ਹਾਂ ਕਿ ਕੰਪੀਟੀਸ਼ਨ, ਮਤਲਬ ਮੇਰੇ ਤੋਂ ਅੱਗੇ ਨਾ ਕੋਈ ਚੱਲ ਜੇ, ਫਿਰ ਜਦੋਂ ਉਹ ਇੱਕ ਲੈਵਲ ਨਹੀਂ ਦਿੱਤਾ ਜਾਂਦਾ, ਉਹ ਇੱਕ ਸਟੇਜ ਤੇ ਉਹਨਾਂ ਨੂੰ ਉਹਨਾਂ ਇੰਟਰੋਡਿਊਸ ਅੱਛਾ ਨਹੀਂ ਕਰਵਾਇਆ ਜਾਂਦਾ, ਤਾਂ ਉਹਨੂੰ ਲੱਗਦਾ ਮਤਲਬ ਲੱਗਦਾ ਨਹੀਂ, ਐਕਚੁਅਲੀ ਹੁਣ ਹੋ ਰਿਹਾ ਕਿ ਉਹ ਉਸ ਤੋਂ ਐਂਟੀ ਹੋ ਕੇ ਤੁਰਨਾ ਸ਼ੁਰੂ ਕਰ ਦਿੰਦੇ ਨੇ ਔਰ ਭੜਕਾਊ ਗੀਤ ਲਿਖਣੇ ਜਾਂ ਕਹਿ ਲਓ ਕਿ ਦੂਸਰੇ ਤੇ ਬਲੇਮ ਲਗਾ ਕੇ ਗੀਤ ਲਿਖਣੇ, ਕਿ ਸਾਰੀ ਕਲਾ ਨੂੰ ਖਰਾਬ ਕੀਤਾ ਜਾ ਰਿਹਾ ਹੈ।
ਦੇਖੋ ਜੀ, ਇਹ ਤਾਂ ਤੁਹਾਡਾ ਹਰੇਕ ਦਾ ਆਪਣਾ ਆਪਣਾ ਜਿਵੇਂ ਕਹਿੰਦੇ ਹੁੰਦੇ ਆ ਤਜਰਬਾ। ਕੋਈ ਇਸ ਇੰਨਾ ਜਿਵੇਂ ਕਹਿੰਦੇ ਹੁੰਦੇ ਫਰਸਟ੍ਰੇਟ ਹੋ ਕੇ ਜਾਂ ਐਂ ਕਹਿ ਦਈਏ ਵੀ ਉਹ ਇਸ ਰੂਪ 'ਚ ਲਿਖਣ ਲੱਗ ਜੇ ਨਾ। ਕਲਾ ਤੇ ਉਹੀ ਹੈ, ਕਲਾਕਾਰ ਤੇ ਉਹੀ ਹੈ ਜਿਹੜਾ ਵਕਤ ਨੂੰ ਬਦਲੇ ਨਾ, ਹਨਾ, ਸਮਾਂ ਨੂੰ ਬਦਲੇ ਨਾ। ਤੁਸੀਂ ਆਪਣੀ ਖੂਬਸੂਰਤੀ ਕਾਇਮ ਰੱਖੋ, ਟਾਈਮ ਆਏਗਾ ਤੁਸੀਂ ਫੇਰ ਜਿਵੇਂ ਕਹਿੰਦੇ ਹੁੰਦੇ ਆ। ਮੈਨੂੰ ਇੱਕ ਨਾ ਮੇਰੀ ਕਵਿਤਾ ਦੀਆਂ ਦੋ ਲਾਈਨਾਂ ਯਾਦ ਆ ਗਈਆਂ, ਮੈਂ ਤੁਹਾਡੇ ਨਾਲ ਸਾਂਝਾ ਕਰਨਾ ਇਜਾਜ਼ਤ ਚਾਹਾਂਗਾ ਕਿ ਫੁੱਲਾਂ ਨੇ ਮਸ਼ਹੂਰੀ ਦੇ ਲਈ ਕਦੋਂ ਲਵਾਈਆਂ ਖਬਰਾਂ, ਫੁੱਲਾਂ ਨੇ ਮਸ਼ਹੂਰੀ ਦੇ ਲਈ ਕਦੋਂ ਲਵਾਈਆਂ ਖਬਰਾਂ, ਮਹਿਕਣ ਸੰਗ ਹਵਾ ਦੇ ਜਦ ਵੀ ਤੇ ਆਪ ਪੈਂਦੀਆਂ ਕਦਰਾਂ।
Please please. ਵਾਹ,
ਤੋ ਇਹ ਮਹਾਰਾਜ ਤੁਹਾਡੇ 'ਚ ਕਲਾ ਜਿਉਂਦੀ ਰਹਿਣੀ ਚਾਹੀਦੀ ਹੈ, ਤੁਹਾਡੀ ਖੂਬਸੂਰਤੀ ਜਿਉਂਦੀ ਰਹਿਣੀ ਚਾਹੀਦੀ ਹੈ ਤੇ ਲੋਕ ਤੁਹਾਡੇ ਵੱਲ ਆਪੇ ਤੁਹਾਨੂੰ ਐਪਰੀਸ਼ੀਏਟ ਕਰਨਗੇ। ਇੰਨਾ ਹੀ ਹੈ ਮੇਰਾ ਕਹਿਣਾ ਜੀ।
ਕਲਮ ਦੀ ਖੂਬਸੂਰਤੀ ਇੰਨੀ ਹੈ ਕਿ ਰਾਹਤ ਫਤਿਹ ਅਲੀ ਖਾਨ ਸਾਹਿਬ ਦਾ ਤੁਹਾਡਾ ਲਿਖਿਆ ਗੀਤ, ਉਹ ਮੈਨੂੰ ਲੱਗਦਾ ਕਿ ਕੋਲੈਬੋਰੇਸ਼ਨ ਦੇ ਵਿੱਚ ਚੱਲ ਰਿਹਾ, ਸ਼ਾਇਦ ਉਹ ਕਰ ਰਹੇ ਹੈ।
ਹਾਂਜੀ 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 ਜਲਦੀ ਉਹ ਦੋ ਗੀਤ ਨੇ ਰਾਹਤ ਸਾਹਿਬ ਨਾਲ, ਇੱਕ ਫਿਲਮ ਆ ਰਹੀ ਹੈ, ਪੰਜਾਬੀ ਫਿਲਮ ਹੈ ਵਿਲਾਇਤ, ਤੇ ਉਹਦੇ 'ਚ ਹੈ, ਉਹਦੇ ਜਿਹੜਾ ਮਿਊਜ਼ਿਕ ਅਮਨ ਹੇਅਰ ਨੇ ਕੀਤਾ ਹੈ ਇੰਗਲੈਂਡ ਤੋਂ, ਤੇ ਵੋਕਲਿਸਟ ਨੇ ਜਨਾਬ ਰਾਹਤ ਫਤਿਹ ਅਲੀ ਖਾਨ ਸਾਹਿਬ।
ਜੀ
ਦੂਸਰਾ ਗੀਤ ਹੈ, ਉਹ ਵੀ ਰਾਹਤ ਫਤਿਹ ਅਲੀ ਖਾਨ ਸਾਹਿਬ ਦੀ ਵੋਕਲ ਹੈ, ਤੇ ਉਹ ਕਮਲ ਬੈਂਸ ਹੈ ਮੁੰਡਾ ਦੋਸਤ ਮੇਰਾ ਕੈਨੇਡਾ ਤੋਂ, ਉਹ ਮਿਲ ਕੇ ਗਾਇਆ ਹੈ, ਕੋਲੈਬੋਰੇਸ਼ਨ ਹੈ ਉਹਨਾਂ ਦੇ ਨਾਲ, ਤੇ ਮਿਊਜ਼ਿਕ ਉਹਨਾਂ ਦਾ ਕੀਤਾ ਜਤਿੰਦਰ ਸ਼ਾਹ ਨੇ। ਤੇ ਦੋਨੇ ਗੀਤ ਆਪਣੇ ਲਿਖਣਾ ਆਪਣੇ ਹਿੱਸੇ ਆਇਆ ਜੀ। ਜਲਦੀ ਤੁਹਾਨੂੰ ਇਸ ਤੋਂ ਇਲਾਵਾ ਹੋਰ ਵੀ ਜੈਦੇਵ ਭਾਜੀ ਨਾਲ ਕੁਛ ਆ ਰਹੇ ਗੀਤ, ਹਾਂ, ਆਪਣੇ ਦਾ ਬੌਸ ਮਿਊਜ਼ਿਕ ਡਾਇਰੈਕਟਰ ਉਹਨਾਂ ਨਾਲ, ਤੇ ਹੋਰ ਵੀ ਦੋ ਤਿੰਨ ਨਿਊ ਕਮਰਸ ਨੇ, ਤੇ ਜਲਦੀ ਤੁਹਾਡੇ ਨਾਲ ਉਹ ਸਾਰੇ ਗੀਤ ਸਾਂਝੇ ਕਰਾਂਗੇ।
ਜੀ, ਅਸੀਂ ਦੁਆ ਕਰਦੇ ਹਾਂ ਕਿ ਇਦਾਂ ਹੀ ਇਹ ਕਲਮ ਚੱਲਦੀ ਰਹੇ, ਸੁਚੱਜੇ ਢੰਗ ਨਾਲ ਚੱਲਦੀ ਰਹੇ।
ਬਿਲਕੁਲ ਜੀ, ਆਪ ਜੀ ਦੀਆਂ ਦੁਆਵਾਂ, ਸਰੋਤਾਂ ਦਾ ਪਿਆਰ ਔਰ ਬਾਕੀ ਘਰਦਿਆਂ ਦੀ ਹੱਲਾਸ਼ੇਰੀ ਇਹ ਹੈ ਕਿ ਸਾਨੂੰ ਮੈਂ ਕਹਿੰਦਾ ਭੁੱਲ ਕੇ ਵੀ ਸੁਪਨੇ 'ਚ ਵੀ ਹਲਕਾ ਲਿਖਣ ਦਾ ਖਿਆਲ ਨਾ ਆਵੇ, ਇਹੀ ਦੁਆ ਜੀ।
ਸਰ, ਤੁਸੀਂ ਹੁਣੇ ਘਰਦਿਆਂ ਦੀ ਹੱਲਾਸ਼ੇਰੀ ਦੀ ਗੱਲ ਕਰੀ ਤਾਂ ਮੈਂ ਇੱਥੇ ਵਿਊਅਰਸ ਨੂੰ ਇੱਕ ਹੋਰ ਚੀਜ਼ ਸ਼ੇਅਰ ਕਰੂੰਗੀ ਕਿ ਗੁਰਕਿਰਪਾਲ ਤੋਂ ਪਾਲੀ, then ਪਾਲੀ ਤੋਂ ਪਾਲੀ ਗਿੱਦੜਬਾਹਾ।
ਹਾਂਜੀ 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 ਹਾਂਜੀ
ਤੁਹਾਡੇ ਵਾਈਫ ਨੇ ਨਾਮ ਤੁਹਾਡਾ ਸ਼ਾਇਦ ਇਹ ਸੁਜੈਸਟ ਕਰਿਆ ਸੀ ਜਾਂ ਉਹਨਾਂ ਨੇ ਫਾਈਨਲ ਕਰਿਆ ਸੀ?
ਹਾਂਜੀ ਹਾਂਜੀ ਇਹ ਉਸ ਤੋਂ ਜਿਹੜੇ ਸ਼ੁਰੂਆਤੀ ਗੀਤ ਸੀ ਉਹ 'ਚ ਮੇਰਾ ਨਾਮ ਪਾਲੀ, ਪਾਲੀ ਸਿੰਘ ਇਸ ਤਰ੍ਹਾਂ ਹੀ ਦੋ ਤਿੰਨ ਵਾਰ ਆਇਆ, ਔਰ ਜਦੋਂ ਇਹ ਭੁੱਲ ਜਾਵਾਂ ਗੀਤ ਦੇ ਵਿੱਚ ਫਸਟ ਟਾਈਮ ਇਹ ਪਾਲੀ ਗਿੱਦੜਬਾਹਾ ਮੈਂਸ਼ਨ ਹੋਇਆ, ਔਰ ਕਿਉਂਕਿ ਉਹ ਭਾਵ ਇਹੀ ਸੀਗਾ ਕਿ ਹੋ ਸਕਦਾ ਪਾਲੀ ਨਾਮ ਦੇ ਪਤਾ ਨਹੀਂ ਕਿੰਨੇ ਲਿਰਿਸਿਸਟ ਜਾਂ ਰਾਈਟਰ ਹੋਣ, ਪਰ ਜਦੋਂ ਇੱਕ ਨਾਮ ਨਾਲ ਤਖੱਲਸ ਗਿੱਦੜਬਾਹਾ ਹੋਏਗਾ ਤਾਂ ਕੋ ਮੈਂਸ਼ਨ ਹੋਏਗਾ ਕਿ ਇਹ ਉਹ ਪਾਲੀ ਹੈ ਜੋ ਗਿੱਦੜਬਾਹੇ ਦਾ।
ਜੀ ਜੀ ਜੀ,
ਤੋ ਉਹਨਾਂ ਦਾ ਸ਼੍ਰੀਮਤੀ ਜੀ ਦਾ ਵੀ ਅੱਜ ਆਪ ਜੀ ਦੇ ਸ਼ੋਅ 'ਚ ਲੱਖ ਸ਼ੁਕਰਾਨਾ ਜੀ, ਤੇ ਕਿਉਂਕਿ ਅੱਜ ਇਸੇ ਨਾਮ ਨਾਲ ਹੀ ਮੈਨੂੰ ਪਛਾਣ ਮਿਲੀ ਹੈ। ਤੋ ਵੰਸ ਅਗੇਨ ਬਹੁਤ ਬਹੁਤ ਸ਼ੁਕਰੀਆ।
ਬਹੁਤ ਚੰਗੀ ਪਛਾਣ ਮਿਲੀ ਹੈ ਜੀ
ਔਰ ਪਾਲੀ ਗਿੱਦੜਬਾਹਾ ਦੇ ਰੂਪ ਵਿੱਚ ਜਿੰਨੇ ਸਰੋਤਿਆਂ ਨੇ, ਦਰਸ਼ਕਾਂ ਨੇ ਮੇਰੇ ਗੀਤਾਂ ਨੂੰ ਪਿਆਰ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਪਾਲੀ ਗਿੱਦੜਬਾਹਾ। ਸਰ, ਮੈਂ ਇੱਕ ਆਪਾਂ ਗੱਲ ਸ਼ੇਅਰ ਕਰਦੇ ਹਾਂ ਕਿ ਜਿਹੜੇ ਰਾਈਟਰ ਅੱਛੇ ਸੀ, ਜਿੱਦਾਂ ਹੁਣ ਦੇਬੀ ਮਖਸੂਸਪੁਰੀ ਹੋਣੀ ਹੋ ਗਏ, ਤੁਸੀਂ ਉਹ ਆਪਣੇ ਨਾਮ ਦੇ ਨਾਲ ਉਹਨਾਂ ਨੇ ਆਦੇ ਪਿੰਡ ਦੇ ਨਾਮ ਨੂੰ ਜੋੜ ਕੇ ਚੱਲੇ, ਹਨਾ?
ਹਾਂਜੀ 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 ਬਿਲਕੁਲ।
ਲੇਕਿਨ ਅੱਜ ਇਦਾਂ ਦੇ ਨਾਮ ਚੱਲ ਚੁੱਕੇ ਹੋਏ ਕਿ ਸ਼ਾਇਦ ਘਰਦਿਆਂ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਪੁੱਤ ਦਾ, ਸਾਡੀ ਧੀ ਦਾ ਨਾਮ ਕੀ ਹੈ, ਜੋ ਅੱਜ ਕੱਲ੍ਹ ਦੇ ਆਰਟਿਸਟ ਨੇ। ਤਾਂ ਇਹ ਬਹੁਤ ਬਖੂਬੀ ਮੈਂ ਕਹਿ ਰਹੀ ਹਾਂ ਰੀਤ ਸੀ ਨਾ ਪਹਿਲੇ ਪਿੰਡਾਂ ਦਾ ਨਾਮ ਜੋੜਨ ਦੀ, ਤੇ ਇਹ ਹਾਂ ਇਹ
ਮੈਂ ਹਾਂਜੀ, ਤਖੱਲਸ ਜਿਵੇਂ ਹੁਣ ਜਨਾਬ ਸਾਹਿਰ ਲੁਧਿਆਣਵੀ ਸਾਹਿਬ, ਸ਼ਿਵ ਕੁਮਾਰ ਬਟਾਲਵੀ, ਉਹ ਬਟਾਲੇ ਦੇ ਨੇ।
ਜੀ ਬਟਾਲਵੀ, ਹਾਂਜੀ, ਬਟਾਲੇ ਦੇ ਸੀਗੇ,
ਤੋ ਇੱਕ ਰਾਹਤ ਇੰਦੌਰੀ ਸਾਹਿਬ ਇੰਦੌਰ ਦੇ ਨੇ।
ਇੰਦੌਰੀ ਜੀ।
ਤੋ ਇੱਕ ਇਹ ਬਣੀ ਸੀ ਚੇਨ, ਹੈ ਨਾ?
ਇਹ ਬੜੀ ਅੱਛੀ ਛਾਪ ਹੈ ਅੱਜ ਵੀ ਸਾਰਿਆਂ 'ਚ।
ਹਾਂ, ਔਰ ਮੈਂ ਪ੍ਰੈਜ਼ੈਂਟ ਕੰਟੈਕਸਟ ਦੇ ਵਿੱਚ ਇਹ ਗੱਲ ਕਰਾਂ, ਮੈਂ ਜਾ ਰਿਹਾ ਸੀ, ਇਹ ਮੋਹਾਲੀ ਦੀ ਗੱਲ ਹੈ, ਉੱਥੇ ਨਾ ਇੱਕ ਉਹ ਫਲੈਕਸ ਲੱਗਿਆ ਸੀਗਾ ਤੇ ਮੈਂ ਕਿਉਂਕਿ ਹੁੰਦਾ ਵੀ ਸਾਡੀ ਫਸਟ ਜਿਹੜੀ ਹੁੰਦੀ ਨਾ ਸਾਈਟ ਜਾਂਦੀ ਵੀ ਸਿੰਗਰ ਕੌਣ ਹੈ, ਇਹਦਾ ਮਿਊਜ਼ਿਕ ਕੌਣ ਹੈ, ਲਿਰਿਸਿਸਟ ਕੌਣ ਹੈ।
ਹਾਂਜੀ
ਈਵਨ ਕਿ ਮੈਂ ਡਿਸਕ੍ਰਿਪਸ਼ਨ 'ਚ ਵੀ ਪੜ੍ਹਦਾ ਜਦੋਂ ਵੀ ਕੋਈ ਗੀਤ ਸੁਣਦਾ, ਪਹਿਲਾਂ ਮੇਰਾ ਇਹ ਹੁੰਦਾ ਧਿਆਨ ਕਿ ਇਹ ਲਿਖਿਆ ਕਿਹਨੇ ਹੈ।
ਹਾਂਜੀ।
ਤੇ ਉੱਥੇ ਮੈਂ ਮਿਊਜ਼ਿਕ ਤੇ ਨਾਮ ਪੜ੍ਹਿਆ, ਬੜਾ ਤੁਹਾਨੂੰ ਸੁਣ ਕੇ ਹਾਸੀ ਆਊਗੀ। ਮਿਊਜ਼ਿਕ ਤੇ ਲਿਖਿਆ ਹੋਇਆ ਸੀ ਨਾਮ ਡਾਕੂ। ਹੁਣ ਦੇਖੋ, ਫਿਰ ਮੇਰੇ ਧਿਆਨ ਚ ਆਇਆ, ਮੈਂ ਸ਼ਾਇਦ ਬਈ ਕੋਈ ਤਰਜ਼ ਤੁਰਜ ਚੋਰੀ ਕਰਦਾ ਹੋਣਾ, ਤਾਂ ਇਹਨੇ ਡਾਕੂ ਲਿਖ ਲਿਆ ਨਾਮ। ਸੋ ਕਿਤੇ ਨਾ ਕਿਤੇ ਪਤਾ ਨਹੀਂ ਸਾਡੀ ਟੈਂਡੈਂਸੀ, ਪਤਾ ਨਹੀਂ ਸਾਡੇ ਦੁਖਾਂਤ ਹੈ ਕਿ ਅਸੀਂ ਨਾਮਾਂ 'ਚ ਵੀ ਉਸ ਤਰ੍ਹਾਂ ਦੇ ਪਤਾ ਨਹੀਂ ਕੈਸੇ ਕੈਸੇ ਨਾਮਕਰਨ ਹੋਣ ਲੱਗ ਗਏ। ਤੇ ਖੂਬਸੂਰਤ ਨਾਮ ਹੋਵੇ, ਖੂਬਸੂਰਤ ਕਲਾਮ ਹੋਵੇ, ਤਾਂ ਤੁਹਾਡੇ ਖੂਬਸੂਰਤ ਭਾਵ ਹੋਣ ਔਰ ਖੂਬਸੂਰਤੀ ਹੀ ਕਾਇਮ ਰਹਿਣੀ ਚਾਹੀਦੀ ਹੈ। ਤੋ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਕਿ ਨਾਮ ਵੀ ਸੋਹਣੇ ਸੋਹਣੇ ਹੋਣੇ ਚਾਹੀਦੇ।
ਸਰ, ਕੋਈ ਇਹੋ ਜਿਹਾ ਸਿੰਗਰ ਜੋ ਤੁਹਾਡੇ ਮੋਸਟ ਫੇਵਰੇਟ ਹੋਣ ਔਰ ਤੁਸੀਂ ਚਾਹੁੰਦੇ ਹੋ ਕਿ ਮੇਰਾ ਲਿਖਿਆ ਗੀਤ ਉਹਨਾਂ ਤੱਕ ਪਹੁੰਚੇ, ਉਹ ਆਪਣੀ ਆਵਾਜ਼ 'ਚ ਲੋਕਾਂ ਤੱਕ ਪਹੁੰਚਾਉਣ?
ਹਾਂ, ਸਾਰੇ ਦੇਖੋ ਜੀ ਜੋ ਨਾ ਰੂਹ ਨਾਲ ਗਾਉਂਦੇ ਆ, ਇਮਾਨਦਾਰੀ ਨਾਲ।
ਮਤਲਬ ਇੱਕ ਹੁੰਦਾ ਨਾ ਕਿ ਡ੍ਰੀਮ ਕਿ ਹਾਂ ਇਹ ਮੈਨੂੰ ਬਹੁਤ ਪਸੰਦ ਨੇ ਤਾਂ ਮੈਂ ਚਾਹੁੰਦਾ।
ਮੇਰਾ ਜੋ ਜਦੋਂ ਰਾਹਤ ਸਾਹਿਬ ਨੇ ਗਾਣੇ ਗਾਏ, ਲਗਭਗ ਮੇਰਾ ਸੁਪਨਾ ਉਹਨਾਂ ਨੇ ਪੂਰਾ ਕਰ ਦਿੱਤਾ ਹੈ।
ਜੀ ਜੀ ਜੀ
ਤੇ ਬੰਦਾ ਰਾਜਾ ਉਹੀ ਹੁੰਦਾ ਜੋ ਰੱਜਿਆ ਹੋਵੇ, ਕਿਸੇ ਵੀ ਪੱਖ ਤੋਂ ਲਾ ਲਓ, ਚਾਹੇ ਫਾਈਨੈਂਸ਼ੀਅਲ ਹੋਵੇ, ਚਾਹੇ ਸ਼ੋਹਰਤ ਹੋਵੇ, ਚਾਹੇ ਕੁਛ ਹੋਰ ਹੋਵੇ। ਜੋ ਤੁਹਾਨੂੰ ਜੇ ਰੱਜ ਨਹੀਂ ਤਾਂ ਤੁਸੀਂ ਰਾਜੇ ਨਹੀਂ, ਤੁਹਾਡੀ ਭੁੱਖ ਹਜੇ ਬਰਕਰਾਰ ਹੈ।
ਜੀ
ਤੋ ਜਦੋਂ ਉਹ ਗਾਣੇ ਆਉਣਗੇ ਜਾਂ ਜੈਦੇਵ ਭਾਜੀ ਨਾਲ ਜੋ ਅਸੀਂ ਕਰ ਰਹੇ ਹਾਂ, ਚਾਹੇ ਨਿਊ ਕਮਰਸ ਹੈ, ਉਹ ਬੜੇ ਖੂਬਸੂਰਤ ਸਿੰਗਰ ਨੇ। ਜੈਦੇਵ ਭਾਜੀ ਨਾਲ ਮੁੰਡਾ ਜਿਹੜਾ ਗਾ ਰਿਹਾ ਹੈ ਹਰਜਿੰਦਰ ਮਨੀ ਹੈ, ਵੌਇਸ ਆਫ ਪੰਜਾਬ 'ਚ ਵੀ ਹੈ ਔਰ ਇੰਨਾ ਖੂਬਸੂਰਤ ਉਹਦੀ ਵੋਕਲ ਹੈ।
ਜੀ।
ਔਰ ਜਦੋਂ ਆਏਗਾ ਜੈਦੇਵ ਭਾਜੀ ਨੇ ਉਹ ਗਾਉਣ ਤੋਂ ਪਹਿਲਾਂ ਹੀ ਚਲੋ ਵਡਿਆਈ ਨਹੀਂ ਕਿ ਇਸ ਤਰ੍ਹਾਂ ਦੀ ਆਪਣੇ ਆਪ 'ਚ ਹੀ ਕਮਾਲ ਦੀ ਆਵਾਜ਼ ਹੈ। ਜਦੋਂ ਰਾਹਤ ਸਾਹਿਬ ਦੇ ਉਹ ਗਾਣੇ ਤੁਸੀਂ ਸੁਣੋਗੇ ਫਿਰ ਤੁਹਾਨੂੰ ਵੀ ਥੋੜ੍ਹਾ ਜਿਹਾ ਹੋਊਗਾ ਵੀ ਹਾਂ ਠੀਕ ਹੈ ਜੋ ਹਾਂ ਹਾਂਜੀ ਹਾਂਜੀ ਬਿਲਕੁਲ।
ਜੈਦੇਵ ਸਰ ਵੀ ਖੁਦ ਇੱਕ ਬ੍ਰਾਂਡ ਨੇ।
ਤੇ ਉਹਨਾਂ ਦਾ ਬੜਾ ਕਮਾਲ ਦਾ ਤਜਰਬਾ ਮੇਰੇ ਹੁਣ ਤੱਕ ਦਾ ਸਫ਼ਰ ਹੈ, ਬੜਾ ਵਧੀਆ ਸਫ਼ਰ ਹੈ।
ਜੀ
ਤੋ ਜਦੋਂ ਉਹ ਅਪਕਮਿੰਗ ਪ੍ਰੋਜੈਕਟ ਨੇ ਸਾਡੇ ਜਦੋਂ ਆਉਣਗੇ ਤਾਂ ਇੱਥੇ ਬੈਠ ਕੇ ਆਪਾਂ ਦੁਬਾਰਾ ਫੇਰ ਸ਼ੇਅਰ ਕਰਾਂਗੇ ਜੀ। ਔਰ ਮੈਨੂੰ ਬੜੀ ਖੁਸ਼ੀ ਹੋਏਗੀ ਕਿ ਆਪਾਂ ਇੱਥੇ ਬਹਿ ਕੇ ਉਹ ਗੀਤ ਸੁਣਾਂਗੇ ਜੀ।
ਬਿਲਕੁਲ sir, ਆਲਵੇਜ਼ ਮੋਸਟ welcome. ਬਿਲਕੁਲ sir, any time sir. Sir, ਗੱਲ ਕਰੀਏ ਫਿਊਚਰ ਪਲਾਨਸ ਦੀ।
ਹਾਂ, ਮੈਂ ਜਿਸ ਤਰ੍ਹਾਂ ਜ਼ਿਕਰ ਕੀਤਾ ਰਾਹਤ ਸਾਹਿਬ ਨਾਲ ਹਰਜਿੰਦਰ ਮਨੀ ਹੈ, ਹੋਰ ਇਸ ਤੋਂ ਇਲਾਵਾ ਬਠਿੰਡਾ ਤੋਂ ਨੇ ਨਿਊ ਕਮਰ ਸੁੱਖਾ ਗਿੱਲ, ਇੱਕ ਹੋਰ ਨੇ ਹਰਜਿੰਦਰ ਸੋਨੂ, ਹੋਰ ਕਾਫੀ ਨਵੇਂ ਨੇ ਔਰ ਵਧੀਆ, ਜਿਵੇਂ ਕਹਿੰਦੇ ਹੁੰਦੇ ਆ, ਵਧੀਆ ਪਲੈਨਿੰਗਸ ਹੋ ਰਹੀਆਂ ਔਰ ਬਹੁਤ ਜ਼ਿਆਦਾ ਮਿਹਨਤ ਅਸੀਂ ਲਿਰਿਕਸ ਤੇ ਕਰ ਰਹੇ ਹਾਂ, ਕਿਉਂਕਿ ਅੱਜ ਦੀ ਜਿਹੜੀ ਮੇਰਾ ਆਪਣਾ ਨਿੱਜੀ ਵਿਚਾਰ ਹੈ, ਜੇ ਸਾਡੀ ਫਿਲਮ ਇੰਡਸਟਰੀ ਦਾ ਡਾਊਨਫਾਲ ਆਇਆ ਨਾ, ਇਹਦੇ 'ਚ ਕਿਤੇ ਨਾ ਕਿਤੇ ਸਾਡਾ ਲਿਰਿਕਸ ਕਮਜ਼ੋਰ ਪੈ ਗਏ, ਸਾਡੀਆਂ ਤਰਜ਼ਾਂ, ਕਿਉਂਕਿ ਸਾਡੀ ਇੰਡਸਟਰੀ ਹੈ ਹੀ ਬੇਸ ਜਿਹੜਾ ਹੈਗਾ ਸਾਡਾ ਮਿਊਜ਼ਿਕ ਹੈ, ਪੰਜਾਬੀ ਮਿਊਜ਼ਿਕ ਫਿਲਮ ਇੰਡਸਟਰੀ ਦਾ ਕਹਿ ਲਓ, ਮਿਊਜ਼ਿਕ ਇੰਡਸਟਰੀ ਦਾ।
ਜੀ। ਜੀ ਜੀ ਬਿਲਕੁਲ ਜੀ।
ਹੁਣ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਮੁਹੰਮਦ ਰਫੀ ਸਾਹਿਬ ਦਾ ਪਤਾ ਨਹੀਂ ਕਦੋਂ ਗਾਣਾ ਗਾਇਆ ਹੋਣਾ, ਉਹ ਫਿਲਮ ਰੱਬ ਦਾ ਰੇਡੀਓ 'ਚ ਵੀ ਆਇਆ ਸੀਗਾ ਗੀਤ, ਮੇਰੇ ਜ਼ਿਹਨ 'ਚੋਂ ਇੱਧਰ ਉੱਧਰ ਹੋ ਗਿਆ, ਸਕਿਪ ਹੋ ਗਿਆ, ਦੱਸ ਮੇਰਾ ਦਿਲਬਰਾ ਵੇ ਤੂੰ ਕਿਹੜੇ ਅਰਸ਼ ਦਾ ਤਾਰਾ।
ਹਾਂਜੀ, ਦੱਸ ਮੇਰੇ ਦਿਲਬਰਾ ਵੇ।
ਹਾਂ, ਉਹ ਅੱਜ ਦੇਖੋ, ਅੱਜ ਵੀ ਉਹ ਗਾਣਾ ਉਹਨਾਂ ਮਕਬੂਲ ਹੈ।
ਸਰ ਪੁਰਾਣਾ, ਹਾਂਜੀ,
ਤੇ ਉਹ ਦੇਖੋ ਮੁਹੰਮਦ ਰਫੀ ਸਾਹਿਬ ਨੇ ਕਦੋਂ ਕਿੰਨੇ ਟਾਈਮ, ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਜਲੰਧਰ ਰੇਡੀਓ ਤੇ ਸੁਣਦੇ ਹੁੰਦੇ ਸੀ। ਔਰ ਗਾਣੇ ਦੀ ਖੂਬਸੂਰਤੀ ਹੈ, ਕੰਪੋਜੀਸ਼ਨ ਦੀ ਖੂਬਸੂਰਤੀ ਹੈ ਔਰ ਭਾਵਾਂ ਦੀ ਖੂਬਸੂਰਤੀ ਹੈ ਕਿ ਅੱਜ ਵੀ ਉਹਨੇ ਸ਼ਿੱਦਤ ਨਾਲ ਉਹ ਗਾਣਾ ਸੁਣਿਆ ਜਾਂਦਾ ਹੈ, ਪ੍ਰੀ ਵੈਡਿੰਗ ਸ਼ੂਟਸ ਤੇ ਉਹ ਗਾਣਾ ਲਾਇਆ ਜਾਂਦਾ ਹੈ।
ਸ਼ਿੱਦਤ ਨਾਲ ਸੁਣੇ ਜਾਂਦੇ ਆ,
ਤਾਂ ਕਿਤੇ ਨਾ ਕਿਤੇ ਜੋ ਰਿਚਨੈਸ ਹੈਗੀ ਹੈ ਨਾ ਲਿਰਿਕਸ ਦੀ, ਮਿਊਜ਼ਿਕ ਦੀ, ਉਹ ਹਮੇਸ਼ਾ ਕਾਇਮ ਰਹਿੰਦੀ ਆ।
ਕੁਆਲਿਟੀ ਹੈ, ਹਾਂਜੀ,
ਔਰ ਇਸ ਗੱਲ ਨੂੰ ਸਾਨੂੰ ਸਾਡੇ ਫਿਲਮ ਮੇਕਰਸ ਨੂੰ ਜਾਂ ਸਾਡੇ ਜੋ ਪ੍ਰੋਡਿਊਸਰਸ ਹੈਗੇ ਆ ਜਾਂ ਸਾਡੇ ਜੋ ਸਾਰੇ ਉਹ ਗਾਣੇ ਬਣਾਉਣ ਵਾਲੇ ਹੈਗੇ, ਉਹਨਾਂ ਨੂੰ ਕਿਤੇ ਨਾ ਕਿਤੇ ਉਹਦੀ ਰਿਚਨੈਸ ਵੱਲ ਧਿਆਨ ਦੇਣਾ ਪਊਗਾ।
ਧਿਆਨ ਦੇਣਾ ਪੈਂਦਾ,
ਨਹੀਂ ਤਾਂ ਫਿਰ ਉਹ ਤਾਂ ਪਤਾ ਹੀ ਹੈ ਸਾਨੂੰ, ਜਿਵੇਂ ਕੋਈ ਚੀਜ਼ ਥੋਕ ਚ ਆਉਂਦੀ ਹੈ, ਉਹ ਜਿਵੇਂ ਥੋਕ ਚ ਆਉਂਦੀ ਹੈ ਉਵੇਂ ਤੁਰ ਜਾਂਦੀ ਹੈ ਨਾ।
ਉੱਦਾਂ ਹੀ ਤੁਰ ਜਾਂਦੀ ਹੈ, ਹਾਂਜੀ।
ਹਾਂ, ਫਿਰ ਆਪਾਂ ਕਹਿੰਦੇ ਨਾ ਵੀ ਮਿਲੀਅਨ ਵਿਊਜ਼ ਤਾਂ ਬਹੁਤ ਮਿਲੀਅਨ ਸੀਗੇ, ਪਰ ਐ ਨਹੀਂ ਪਤਾ ਨਾ ਤਾਂ ਸਿੰਗਰ ਨੂੰ ਕ੍ਰੈਡਿਟ ਮਿਲਿਆ ਤੇ ਨਾ ਹੀ ਉਹਦਾ ਕੁਝ ਹੋਰ ਬਣਿਆ।
ਬਟ ਨੈਕਸਟ,
ਤਾਂ ਇਹ ਕਿਤੇ ਨਾ ਕਿਤੇ ਸਾਨੂੰ ਨਾ, ਜਿਵੇਂ ਕਹਿੰਦੇ ਹੁੰਦੇ, ਮੇਰੀ ਗੱਲ ਹੋ ਸਕਦਾ ਕ੍ਰਿਟੀਕਲ ਹੋਵੇ, ਪਰ ਸਾਨੂੰ ਕਮਰਸ਼ੀਅਲੀ ਤੌਰ ਤੇ ਨਾ, ਕਮਰਸ਼ੀਅਲ ਤੌਰ ਤੇ, ਵਪਾਰਕ ਤੌਰ ਤੇ, ਪ੍ਰੋਫੈਸ਼ਨਲ ਤੌਰ ਤੇ ਇਸ ਚੀਜ਼, ਹਾਂ, ਇਸ ਚੀਜ਼ ਵੱਲ ਬਹੁਤ ਧਿਆਨ ਦੇਣਾ ਪਏਗਾ।
ਹਾਂਜੀ, ਬੇਸ ਨੂੰ ਫਿਰ ਸੋਲਿਡ ਕਰਨਾ ਪਊਗਾ।
ਮੇਰੀ ਗੁਜ਼ਾਰਿਸ਼ ਹੈ ਮਹਾਰਾਜ, ਹਦਾਇਤ ਨਹੀਂ, ਮੈਂ ਤਾਂ ਆਪਾਂ।
ਔਰ ਬਹੁਤ ਖੂਬਸੂਰਤ, ਬਹੁਤ ਸਹੀ ਗੁਜ਼ਾਰਿਸ਼ ਹੈ ਸਰ। ਜੋ ਵੀ ਹੈ, ਇੱਕ ਚੀਜ਼ ਹੋਣੀ ਚਾਹੀਦੀ ਹੈ, ਬੇਸ ਸੋਲਿਡ ਨਹੀਂ ਹੋਏਗਾ ਤਾਂ ਉੱਪਰਲਾ ਸਭ ਕੁਝ ਖਿਲਰ ਜਾਏਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਸਟੂਡੀਓ 'ਚ ਆਉਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਔਰ ਬਹੁਤ ਹੀ ਅੱਛੇ ਭਾਵ ਤੁਸੀਂ ਸਾਡੇ ਵਿਊਅਰਸ ਨਾਲ ਸ਼ੇਅਰ ਕੀਤੇ ਹੈ। ਔਰ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਪੰਜਾਬੀ ਇੰਡਸਟਰੀ 'ਚ ਅਗਰ ਕੋਈ ਸੁਣੇ ਤਾਂ ਉਹ ਇਹਨਾਂ ਗੱਲਾਂ ਵੱਲ ਧਿਆਨ ਵੀ ਦੇ, ਕਿਉਂਕਿ ਤੁਸੀਂ ਲੋਕ ਬੇਸ ਹੋ ਔਰ ਇਹ ਖੂਬਸੂਰਤੀ ਇੱਦਾਂ ਹੀ ਕਾਇਮ ਰਹਿਣੀ ਚਾਹੀਦੀ ਹੈ।
ਔਰ ਰਿਪੂ ਜੀ, ਆਪ ਜੀ ਦਾ ਵੀ ਔਰ ਇਹ ਜੋ Satrang Folk Studio ਹੈ ਆਪ ਜੀ ਦਾ, ਸਾਰੀ ਟੀਮ ਦਾ, ਸਨਮ ਬਜਾਜ ਜੀ ਦਾ, ਜਿਨ੍ਹਾਂ ਦੇ ਥਰੂ ਆਪਾਂ ਇੱਥੇ ਬੈਠੇ ਹਾਂ, ਔਰ ਕਸ਼ਮੀਰਾ ਸਿੰਘ ਸੋਹਲ ਜੀ ਜੋ ਆਪ ਜੀ ਦੇ ਸਟੂਡੀਓ ਦੇ ਮਾਇਨਾ ਸ਼ਖਸੀਅਤ ਨੇ, ਮਾਲਕ ਨੇ।
ਜੀ ਜੀ ਜੀ,
ਤੋ ਮੇਰੇ ਵੱਲੋਂ ਆਪ ਜੀ ਦੀ ਸਾਰੀ ਟੀਮ ਨੂੰ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਸੱਚਾ ਪਾਤਸ਼ਾਹ ਕਿਰਪਾ ਕਰੇ ਕਿ ਆਪ ਜੀ ਦਾ ਜੋ ਇਹ ਸਟੂਡੀਓ ਹੈ, ਚੈਨਲ ਹੈ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਆਪ ਜੀ ਇਸੇ ਤਰ੍ਹਾਂ ਹੀ ਵਧੀਆ ਵਧੀਆ ਸ਼ਖਸੀਅਤਾਂ ਨੂੰ ਮਿਲਾਉਂਦੇ ਰਹੋ ਔਰ ਇਸ ਸਿਹਤਮੰਦ ਜੋ ਮਨੋਰੰਜਨ ਹੈ, ਇੰਟਰਵਿਊਜ਼ ਨੇ, ਮੁਲਾਕਾਤਾਂ ਨੇ, ਉਹ ਇਸੇ ਤਰ੍ਹਾਂ ਹੀ ਹੁੰਦੀਆਂ ਰਹਿਣ। ਬਹੁਤ ਬਹੁਤ ਸ਼ੁਕਰੀਆ ਜੀ ਆਪ ਜੀ ਦਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਸਤਿ ਸ਼੍ਰੀ ਅਕਾਲ।
Thank you ਜੀ।
ਸੋ ਇਹ ਸਨ ਜੀ ਬਹੁਤ ਹੀ ਖੂਬਸੂਰਤ ਕਲਮ ਦੇ ਧਨੀ ਗੀਤਕਾਰ ਪਾਲੀ ਗਿੱਦੜਬਾਹਾ। ਇਸ ਤਰ੍ਹਾਂ ਹੀ ਅਗਲੇ ਐਪੀਸੋਡ ਦੇ ਵਿੱਚ ਮਿਲਾਵਾਂਗੇ ਤੁਹਾਨੂੰ ਕਿਸੇ ਹੋਰ ਖਾਸ ਸ਼ਖਸੀਅਤ ਦੇ ਨਾਲ। ਤਦ ਤੱਕ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤੁਹਾਡਾ ਪਿਆਰ ਸਾਡੇ ਤੱਕ ਤੁਹਾਡੇ ਲਾਈਕਸ ਦੇ ਨਾਲ ਹੀ ਪਹੁੰਚਦਾ ਹੈ। ਮਿਲਦੇ ਹਾਂ ਜੀ ਅਗਲੇ ਐਪੀਸੋਡ ਦੇ ਵਿੱਚ, ਤਦ ਤੱਕ ਆਪਣਾ ਧਿਆਨ ਰੱਖੋ, ਖੁਸ਼ ਰਹੋ ਜੀ, ਰੱਬ ਰਾਖਾ।